ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਆਪਣੀ ਜਿਹੜੀ ਛੱਤ ਦੇ ਉੱਤੇ ਗਾਰਡਨਿੰਗ ਕੀਤੀ ਹੋਈ ਆ, ਉਹਦੇ ਬਾਰੇ ਜਾਣਕਾਰੀ ਦਵਾਂਗੇ, ਦਿਖਾਵਾਂਗੇ ਅਸੀਂ ਕਿਸ ਤਰ੍ਹਾਂ ਦੇ ਪਲਾਂਟ ਆਪਣੀ ਛੱਤ ਉੱਤੇ ਲਾਏ ਹੋਏ ਨੇ। ਕੁਝ ਅਸੀਂ ਡੈਕੋਰੇਸ਼ਨ ਵਾਲੇ ਲਾਏ ਹੋਏ ਨੇ, ਜਿਵੇਂ ਲੈਮਨ ਪਲਾਂਟ ਵੀ ਲਾਇਆ ਹੋਇਆ, ਗੁਆਵਾ ਦਾ ਪਲਾਂਟ ਲਾਇਆ ਹੋਇਆ। ਅਸੀਂ ਅੱਜ ਤੁਹਾਨੂੰ ਜਸਟ ਆਪਣੀ ਗਾਰਡਨਿੰਗ ਬਾਰੇ ਦਿਖਾਵਾਂਗੇ, ਫਿਰ ਕਿਸੇ ਦਿਨ ਇਹ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਗਾਰਡਨਿੰਗ ਕਰ ਸਕਦੇ ਹੋ। ਚਲੋ ਸ਼ੁਰੂ ਕਰਦੇ ਹਾਂ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਆਹ ਸਾਰੇ ਪਲਾਂਟ। ਇਹਨਾਂ ਦਾ ਜੇ ਮੈਂ ਨਾਂ ਦੱਸਣ ਲੱਗ ਗਿਆ ਡਿਟੇਲ ਦੇ ਵਿੱਚ ਤਾਂ ਵੀਡੀਓ ਕਾਫੀ ਲੰਬੀ ਹੋ ਜਾਊਗੀ, ਇਸ ਕਰਕੇ ਜਸਟ ਆਪਾਂ ਅੱਜ ਓਵਰਵਿਊ ਲਵਾਂਗੇ ਗਾਰਡਨਿੰਗ ਦਾ, ਠੀਕ ਹੈ ਜੀ। ਆਹ ਆਪਣੇ ਲਾਏ ਹੋਏ ਨੇ 10 ਪਲਾਂਟ ਲਾਏ ਹੋਏ ਨੇ ਇੱਕੋ ਤਰ੍ਹਾਂ ਦੇ। ਅਸੀਂ ਇਹ ਇੱਕ ਤਰ੍ਹਾਂ ਦੀ ਵਾੜ ਕਰਨ ਲਈ ਬਣਾਏ ਹੋਏ ਨੇ। ਤੁਸੀਂ ਦਿਖਾ ਦਿਓ ਨੀਚੇ ਛੱਤ ਤੋਂ, ਨੀਚੋਂ ਜਦੋਂ ਆਪਾਂ ਉੱਪਰ ਨੂੰ ਦੇਖਾਂਗੇ ਤਾਂ ਉਹ ਵਧੀਆ ਲੱਗੂਗਾ। ਹਜੇ ਪਲਾਂਟ ਇਹ ਛੋਟੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਨੀਅਰ ਅਬਾਊਟ 2-3 ਮਹੀਨਿਆਂ ਦੇ ਵਿੱਚ ਇਹਨਾਂ ਦੇ ਹਾਈਟ ਵਧੀਆ ਹੋ ਜਾਊਗੀ ਤੇ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਕਟਿੰਗ ਕਰਕੇ ਨੀਚੋਂ ਬਹੁਤ ਵਧੀਆ ਵਿਊ ਆਊਗਾ। ਤੁਸੀਂ ਦੇਖ ਸਕਦੇ ਹੋ ਗਰੋ ਬੈਗ ਦੇ ਵਿੱਚ ਕਿੰਨੀ ਵਧੀਆ ਇਹਨਾਂ ਦੀ ਗਰੋਥ ਹੋਈ ਹੋਈ ਆ, ਹਨਾ। ਦੇਖ ਸਕਦੇ ਹੋ ਇਹਨਾਂ ਦੀ ਡੈਕੋਰੇਸ਼ਨ ਪਲਾਂਟ ਵਾਲੀ ਆ ਇਹ। ਚਲੋ ਨੈਕਸਟ ਆ ਜਾਓ ਜੀ, ਅੱਗੇ ਦਿਖਾ ਦਈਏ। ਇਹ 10 ਪਲਾਂਟ ਨੇ ਸਾਡੇ ਇੱਕੋ ਤਰ੍ਹਾਂ ਦੇ। ਤੇ ਨੈਕਸਟ ਆ ਦੇਖੋ ਸਾਡਾ ਪਲਾਂਟ ਕਿੱਥੇ ਤੱਕ ਇਹਦੀ ਹਾਈਟ ਗਈ ਆ ਗਰੋ ਬੈਗ ਦੇ ਵਿੱਚ। ਮੇਰੇ ਤੋਂ ਵੀ ਉੱਪਰ ਹਾਈਟ ਆ, ਮੇਰੀ ਨੀਅਰ ਅਬਾਊਟ 5 ਫੁੱਟ 6 ਇੰਚ ਹਾਈਟ ਆ। ਤੁਸੀਂ ਦੇਖ ਸਕਦੇ ਹੋ ਮੇਰੇ ਤੋਂ ਵੀ ਸਿਰ ਕੱਢ ਕੇ ਉੱਪਰ ਗਿਆ ਹੋਇਆ ਇਹ ਪਲਾਂਟ ਦੀ ਹਾਈਟ। ਤੇ ਨੈਕਸਟ ਪਲਾਂਟ ਆਏਗਾ ਸਾਡਾ ਸਨੇਕ ਪਲਾਂਟ, ਦੇਖ ਸਕਦੇ ਹੋ ਇਹਦੀ ਵੀ ਕਿੰਨੀ ਵਧੀਆ ਹਾਈਟ ਗਈ ਹੋਈ। ਅੱਗੇ ਆ ਜਾਓ ਜੀ, ਅੱਗੇ ਦਿਖਾਓ। ਆ ਦੇਖੋ ਛੋਟੇ ਜਿਹੇ ਗਮਲੇ ਦੇ ਵਿੱਚ ਪਲਾਂਟ ਨੇ ਕਿੰਨੀ ਵਧੀਆ ਗਰੋਥ ਕਰੀ ਹੋਈ ਆ। ਤੇ ਉਹ ਤੋਂ ਬਾਅਦ ਮੇਰਾ ਫੇਵਰੇਟ ਪਲਾਂਟ ਹੈ ਜੀ, ਆਹ ਦੇਖ ਸਕਦੇ ਹੋ ਇੰਗਲਿਸ਼ ਰੋਜ਼। ਦਿਖਾ ਦਿਓ ਕੈਮਰਾਮੈਨ ਜੀ ਕਲੋਜ਼ ਹੋ ਕੇ। ਹੁਣ ਇਹ ਫਲਾਵਰ ਦੇ ਕੇ ਹਟਿਆ, ਦੇਖੋ ਤੁਸੀਂ ਦੇਖ ਸਕਦੇ ਹੋ ਫਲਾਵਰ ਇਹਦੇ ਝੜ ਚੁੱਕੇ ਨੇ। ਹੁਣ ਇਹਦੀ ਪ੍ਰੋਨਿੰਗ ਕਰਾਂਗੇ ਅਸੀਂ। ਪ੍ਰੋਨਿੰਗ ਤੋਂ ਬਾਅਦ ਬਹੁਤ ਵਧੀਆ ਜਾਣੀ ਉਹ ਤੋਂ ਬਾਅਦ ਦੁਬਾਰਾ ਪਲਾਂਟ ਹੁੰਦਾ ਜਿਹੜਾ ਆਪਣਾ, ਚਾਹੇ ਫਲਾਵਰ ਪਲਾਂਟ ਆ ਫਲਾਵਰ ਦੇਣ ਲੱਗ ਜਾਂਦਾ, ਜੇ ਕੋਈ ਮੰਨ ਲਓ ਫਰੂਟ ਦਾ ਪਲਾਂਟ ਤਾਂ ਫਰੂਟ ਦੇਣ ਲੱਗ ਜਾਂਦਾ। ਉਹ ਤੋਂ ਬਾਅਦ ਆਹ ਪਲਾਂਟ ਦੀ ਵੀ ਅਸੀਂ ਪ੍ਰੋਨਿੰਗ ਕੀਤੀ ਹੋਈ ਆ। ਪ੍ਰੋਨਿੰਗ ਜਿਹੜਾ ਪਲਾਂਟਸ ਦਾ ਇੱਕ ਬਹੁਤ ਹੀ ਵਧੀਆ ਮੰਨ ਲਓ ਇੱਕ ਜ਼ਰੂਰੀ ਨਸੈਸਰੀ ਦਾ ਉਹ ਆ, ਕੀ ਕਹਿ ਸਕਦੇ ਆ ਆਪਾਂ, ਨਸੈਸਰੀ ਚੀਜ਼ ਹੈ ਇਹਨਾਂ ਲਈ, ਕਿਉਂਕਿ ਜੇ ਆਪਾਂ ਇਹਨਾਂ ਦੀ ਪ੍ਰੋਨਿੰਗ ਨਹੀਂ ਕਰਾਂਗੇ ਤਾਂ ਪਲਾਂਟ ਦੀ ਗਰੋਥ ਰੁਕ ਜੂਗੀ। ਇਸ ਕਰਕੇ ਟਾਈਮ ਟੂ ਟਾਈਮ ਪਲਾਂਟ ਜਦੋਂ ਮੰਨ ਲਓ ਕੋਈ ਆਪਣਾ ਫਲਾਵਰ ਪਲਾਂਟ ਆ, ਉਹ ਫਲਾਵਰ ਦੇ ਕੇ ਹਟਿਆ ਤਾਂ ਉਹ ਤੋਂ ਬਾਅਦ ਉਹਦੀ ਪ੍ਰੋਨਿੰਗ ਜ਼ਰੂਰੀ ਆ। ਜੇ ਕੋਈ ਮੰਨ ਲਓ ਫਰੂਟ ਵਾਲਾ ਪਲਾਂਟ ਆ ਤਾਂ ਉਹਦੀ ਪ੍ਰੋਨਿੰਗ ਜ਼ਰੂਰੀ ਆ। ਹੁਣ ਆਹ ਦੇਖੋ ਇਹਦੀ ਕਰੀ ਹੋਈ ਆ, ਦੇਖੋ ਆਹ ਵੀ ਇੰਗਲਿਸ਼ ਰੋਜ਼ ਆ, ਦੇਖੋ ਕਿੰਨਾ ਵਧੀਆ ਫਲਾਵਰ ਆਇਆ ਹੋਇਆ ਇਹਦੇ ਤੇ। ਨੈਕਸਟ ਤੁਸੀਂ ਆਹ ਵੀ ਦਿਖਾ ਸਕਦੇ ਹੋ, ਦੇਖੋ ਕਿੰਨਾ ਵਧੀਆ ਪਲਾਂਟ ਹੈ, ਹਨਾ, ਠੀਕ ਹੈ। ਗਰੋਥ ਦੇਖ ਸਕਦੇ ਹੋ ਤੁਸੀਂ ਇਹਨਾਂ ਦੀ ਛੋਟੇ ਛੋਟੇ ਗਮਲਿਆਂ ਦੇ ਵਿੱਚ। ਆਹ ਬੈਂਬੂ ਦੇਖ ਸਕਦੇ ਹੋ ਤੁਸੀਂ, ਤੇ ਆਹ ਆਪਣਾ ਕ੍ਰਿਸਮਸ ਟਰੀ ਨੈਕਸਟ, ਠੀਕ ਹੈ, ਕਿੰਨਾ ਸੋਹਣਾ ਹੈ। ਫਿਰ ਬੈਂਬੂ ਦਾ ਪਲਾਂਟ ਦੇਖੋ ਹਾਈਟ ਕਿੱਥੇ ਚਲੇਗੀ, ਕ੍ਰਿਸਮਸ ਟਰੀ ਦੇ ਨੀਅਰ ਅਬਾਊਟ ਹੈ ਇਹਦੀ ਹਾਈਟ। ਫਿਰ ਆਪਣਾ ਫਲਾਵਰ ਉਹਦਾ ਆ ਗਿਆ ਗੁਲਾਬ, ਗੁਲਾਬ ਦਾ ਪਲਾਂਟ ਹੈ, ਇਹਦਾ ਛੋਟਾ ਗੁਲਾਬ ਹੁੰਦਾ ਸਾਈਜ਼ ਦੇ ਵਿੱਚ, ਇਹ ਕਾਫੀ ਇਹਨੂੰ ਬਹੁਤ ਜ਼ਿਆਦਾ ਫੁੱਲ ਪੈਂਦਾ। ਚਲੋ ਹੁਣ ਇਹ ਫਲਾਵਰ ਦੇ ਕੇ ਹਟਿਆ, ਇਸ ਕਰਕੇ ਇਹਦੇ ਤੇ ਹੈ ਨੀਗਾ ਫਲਾਵਰ। ਨੈਕਸਟ ਦਿਖਾਓ ਪਲਾਂਟ ਜੀ। ਆਹ ਦੇਖੋ, ਆਹ ਦੇਖੋ ਇਸ ਤਰ੍ਹਾਂ ਦਾ ਹੀ ਉਹਨੂੰ ਵੀ ਫਲਾਵਰ ਆਉਂਦਾ, ਇਸ ਤਰ੍ਹਾਂ ਪੂਰਾ ਗਮਲਾ ਇਹ ਭਰ ਜਾਂਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਲਾਂਟ ਹੈ ਇਹ।
ਦੇਖੋ ਐ ਬੰਚ ਆਫ ਫਲਾਵਰ ਆਉਂਦੇ ਨੇ, ਕਿੰਨਾ ਇੱਕ ਤਰ੍ਹਾਂ ਦਾ ਪੂਰੇ ਗੁੱਛਿਆਂ ਦੇ ਗੁੱਛੇ ਬਣੇ ਪਏ ਨੇ। ਆ ਨੈਕਸਟ ਪਲਾਂਟ ਸਾਡਾ ਨਰੰਗੀ, ਦੇਖੋ ਕਿੰਨੀ ਵਧੀਆ, ਕਿੰਨੀ ਨਰੰਗੀ ਆਈ ਹੋਈ ਇਹਨੂੰ। ਇਹ ਡੈਕੋਰੇਸ਼ਨ ਪੀਸ ਹੈ, ਨੀਚੋਂ ਜਦ ਆਪਾਂ ਦੇਖਦੇ ਹਾਂ ਕਿੰਨਾ ਬਹੁਤ ਸੋਹਣਾ ਲੱਗਦਾ, ਅੱਖਾਂ ਨੂੰ ਦੇਖਣ ਨੂੰ ਇਹ ਬਹੁਤ ਸੋਹਣਾ ਲੱਗਦਾ। ਆਹ ਦੇਖੋ, ਆਹ ਪਲਾਂਟ ਦੀ ਵੀ ਪ੍ਰੋਨਿੰਗ ਕੀਤੀ ਹੋਈ ਆ, ਕੱਟਿਆ ਹੋਇਆ ਹਨਾ। ਇਹ ਤੋਂ ਬਾਅਦ ਤੁਸੀਂ ਦੇਖਿਓ ਇਹਦੀ ਗਰੋਥ ਕਿੰਨੀ ਲਗਾਤਾਰ ਇਹ ਹੋ ਜੂ। ਨੈਕਸਟ ਸਾਡੇ ਡੈਕੋਰੇਸ਼ਨ ਵਾਲੇ ਆ ਗਏ, ਫਲਾਵਰ ਪਲਾਂਟ ਨੇ ਸਾਡੇ। ਆਹ ਦੇਖੋ ਗੇਂਦਾ ਆ ਗਿਆ ਆਪਣਾ, ਇਹਦਾ ਨਾਮ ਕੀ ਸੀਗਾ ਮੈਂ ਉਹ ਆ, ਨੀਚੇ ਵੀ ਨੇ, ਨੀਚੇ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੇ ਵਧੀਆ ਸਾਰੇ ਫਲਾਵਰ ਪਲਾਂਟ ਆ ਗਏ, ਠੀਕ ਆ। ਇਹਨੂੰ ਗਲਦੋਦੀ ਦਾ ਪਲਾਂਟ ਕਹਿ ਦਿੰਦੇ ਆਪਾਂ। ਆ ਗਲਦੋਦੀ, ਆ ਵੀ ਗਲਦੋਦੀ ਆ, ਉਹ ਛੋਟੇ ਸਾਈਜ਼ ਦੇ ਵਿੱਚ ਆ, ਵੱਡੇ ਸਾਈਜ਼ ਦੇ ਵਿੱਚ ਤੁਸੀਂ ਦੇਖ ਲਓ ਕਿੰਨੇ ਵਧੀਆ। ਆ ਦੇਖੋ ਕਿਵੇਂ ਭਰਿਆ ਪਿਆ, ਕੈਮਰਾਮੈਨ ਜੀ ਦਿਖਾ ਦਿਓ ਪ੍ਰੋਪਰ, ਦੇਖੋ ਕਿੰਨਾ ਸੋਹਣਾ ਲੱਗਦਾ ਪਲਾਂਟ। ਉਹਤੋਂ ਬਾਅਦ ਨੈਕਸਟ ਆਹ ਦੇਖੋ, ਆਹ ਫਲਾਵਰ ਦੇਖੋ ਜੀ ਕਿੰਨਾ ਸੋਹਣਾ, ਲੁੱਕ ਦਿਖਾਓ ਜੀ ਇਹਦੀ, ਦੇਖੋ ਕਿੰਨਾ ਵਧੀਆ ਕਲਰ ਹੈ। ਨੈਕਸਟ ਗੇਂਦਾ ਆ ਗਿਆ, ਆਹ ਦੇਖੋ ਗੇਂਦੇ ਆ ਗਏ ਜੀ। ਆਹ ਹਜੇ ਆਹ ਪਲਾਂਟ ਨੂੰ ਡੋਡੀ ਆਉਣੀਆਂ ਸ਼ੁਰੂ ਹੋ ਗਈਆਂ, ਇਹਦੇ ਫਲਾਵਰ 2-4 ਦਿਨ ਦੇ ਵਿੱਚ ਇਹਦੇ ਵੀ ਫਲਾਵਰ ਆ ਜਾਣਗੇ ਬਾਹਰ, ਠੀਕ ਹੈ ਜੀ। ਆਹ ਦੇਖੋ ਗੇਂਦੇ ਦਾ, ਆਹ ਦੇਖੋ ਕਿੰਨੀ ਡੋਡੀ ਆਈ ਹੋਈ ਹੈ ਗੇਂਦੇ ਨੂੰ, ਦੇਖ ਸਕਦੇ ਹੋ ਤੁਸੀਂ ਪ੍ਰੋਪਰ ਹਨਾ। ਜਦੋਂ ਇਹ ਪੂਰਾ ਭਰਨਾ ਕਿੰਨਾ ਵਧੀਆ ਲੱਗਣਾ ਇਹਨੇ, ਫੁੱਲੇ ਫੁੱਲ ਹੋਊਗਾ ਇਹਦੇ ਵਿੱਚ। ਆਹ ਦੇਖ ਲਓ, ਆਹ ਵੀ ਗਲਦੋਦੀ ਹੈ ਜੀ। ਤੇ ਆਹ ਦੇਖ ਲਓ ਸਾਰੇ ਗੇਂਦਿਆਂ ਦੇ, ਆਹ ਐਲੋਵੀਰਾ ਆ ਗਿਆ ਜੀ। ਇਸ ਤੋਂ ਬਾਅਦ ਠੀਕ ਹੈ ਜੀ, ਆਹ ਦੇਖੋ ਇਹਨੂੰ ਵੀ ਫਲਾਵਰ ਆਉਂਦਾ ਹੁੰਦਾ, ਦੇਖੋ ਕਿੰਨੀ ਸੋਹਣੀ ਤਿਆਰ ਹੋ ਚੁੱਕੀ ਹੈ ਅੱਗੇ ਆਪਣੇ ਪੌਟ ਦੇ ਵਿੱਚ। ਆਪਣੀ ਗ੍ਰੀਨ ਚਿੱਲੀ ਦੇ ਪਲਾਂਟ ਸੀ ਇਹ, ਹੁਣ ਗ੍ਰੀਨ ਚਿੱਲੀਆਂ ਦੇ ਕੇ ਹਟੀ ਆ ਹੁਣ। ਆਹ ਦੇਖੋ ਗ੍ਰੀਨ ਚਿੱਲੀ ਹਜੇ ਵੀ ਆ ਰਹੀ ਆ, ਬਟ ਹੁਣ ਇਹਦਾ ਟਾਈਮ ਨਹੀਂਗਾ ਚਿੱਲੀ ਦਾ, ਇਸ ਕਰਕੇ ਆਹ ਦੇਖੋ ਪਲਾਂਟ ਦੀ ਕਟਿੰਗ ਕਰੀ ਸੀਗੀ, ਦੁਬਾਰਾ ਫੇਰ ਫੁੱਟ ਰਿਹਾ, ਬਹੁਤ ਹੀ ਵਧੀਆ ਬਣਨਾ ਇਹਨੇ। ਆਹ ਸਾਰੇ ਗ੍ਰੀਨ ਤੇ ਆ ਆਪਣਾ ਪੱਥਰ ਚੱਟ ਦਾ ਪਲਾਂਟ ਆ ਗਿਆ, ਦੇਖ ਸਕਦੇ ਹੋ ਇਹਦੀ ਗਰੋਥ। ਇਹ ਵੀ 6 ਫੁੱਟ ਤੱਕ ਦੀ ਹਾਈਟ ਲੈ ਗਿਆ ਸੀਗਾ, ਇਹਦੀ ਕਟਿੰਗ ਹੋਈ ਆ। ਕੈਮਰਾਮੈਨ ਜੀ ਅੱਗੇ ਦਿਖਾ ਦਿਓ। ਇਹ ਸੀਗਾ ਆਪਾਂ ਹੁਣ ਇਹ ਕਲਮ ਲਾਈ ਹੋਈ ਆ, ਕਲਮ ਤਿਆਰ ਹੋਣ ਨੂੰ ਥੋੜਾ ਟਾਈਮ ਲੱਗੂਗਾ, ਬਸ ਜਸਟ ਇਹ ਹੁਣ ਤਿਆਰ ਹੋ ਰਹੀ ਆ। ਹੁਣ ਇਹਨੇ 2-4 ਦਿਨਾਂ ਦੇ ਵਿੱਚ ਦੁਬਾਰਾ ਪਲਾਂਟ ਨੇ ਚੱਲ ਪੈਣਾ ਇਹਨੇ। ਅੱਗੇ ਕੋਰੀਐਂਡਰ ਧਨੀਆ ਲਾਇਆ ਹੋਇਆ ਸੀਗਾ ਅਸੀਂ ਆਪਣੇ ਗਰੋ ਬੈਗਸ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਦੇਖੋ ਆਹ ਦੇਖੋ, ਆਹ ਕੁਛ ਕੱਟਿਆ ਹੋਇਆ ਘਰਦਿਆਂ ਨੇ ਯੂਜ਼ ਕੀਤਾ ਹੋਇਆ, ਤੇ ਆਹ ਦੇਖੋ ਇਹਦੀ ਕਿੰਨੀ ਵਧੀਆ ਗਰੋਥ ਹੋਈ ਹੋਈ ਆ। ਆਹ ਦੇਖੋ, ਆਹ ਵੀ ਆਹ ਦੇਖੋ, ਆਹ ਪਲਾਂਟ ਉਹ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਿਹਦੀ ਬਹੁਤ ਵੱਡੀ ਹਾਈਟ ਹੋ ਗਈ ਸੀ, ਉਹ ਪਲਾਂਟ ਦਾ ਹੀ ਬੇਬੀ ਆ ਇੱਕ ਕਿਸਮ ਦਾ ਕਹਿ ਸਕਦੇ ਆ ਆਪਾਂ। ਦੁਬਾਰਾ ਇਹ ਲਾਇਆ ਸੀ ਮੈਂ, ਫੇਰ ਚੱਲ ਪਿਆ। ਨਾਲ ਤੁਲਸੀ ਮਾਤਾ ਜੀ ਦਾ ਪਲਾਂਟ ਆਪਣੇ ਆਪ ਉੱਗਿਆ। ਆ ਫੇਰ ਆ ਗਿਆ ਆਪਣਾ ਗੁਲਾਬ ਦਾ ਪਲਾਂਟ, ਠੀਕ ਹੈ ਜੀ। ਉਹ ਤੋਂ ਬਾਅਦ ਫੇਰ ਆਹ ਦੇਖੋ ਗੇਂਦਾ, ਗੇਂਦੇ ਨੂੰ ਡੋਡੀ ਦੇਖ ਸਕਦੇ ਹੋ ਤੁਸੀਂ। ਇਹ ਹਜੇ ਮੇਰਾ ਗਰੋ ਬੈਗ ਖਾਲੀ ਪਿਆ, ਇਹਦੇ ਵਿੱਚ ਮੈਂ ਕੁਛ ਨਾ ਕੁਛ ਹੁਣ ਲਾਉਂਗਾ। ਉਹ ਤੋਂ ਬਾਅਦ ਮੇਰਾ ਫੇਵਰੇਟ ਪਲਾਂਟ ਲੈਮਨ ਦਾ ਪਲਾਂਟ ਦੇਖੋ ਤੁਸੀਂ, ਇਹਦੇ ਵਿੱਚੋਂ ਮੈਂ ਨੀਅਰ ਅਬਾਊਟ 5 ਤੋਂ 7 ਕਿਲੋ ਲੈਮਨ ਤੋੜ ਚੁੱਕਿਆ। ਹੁਣ ਅਚਾਰ ਪਾਇਆ ਘਰਦਿਆਂ ਨੇ ਉਹਨਾਂ ਦਾ, ਹਾਲਾਂਕਿ ਟਾਈਮ ਹੁਣ ਸਰਦੀਆਂ ਦੇ ਵਿੱਚ ਇੰਨਾ ਯੂਜ਼ ਨਹੀਂ ਹੁੰਦਾ ਲੈਮਨ, ਹੁਣ ਉਹ ਕੱਟ ਕੇ ਅਸੀਂ ਉਹਨਾਂ ਦਾ ਅਚਾਰ ਪਾਇਆ, ਉਹ ਵੀ ਤੁਹਾਨੂੰ ਦਿਖਾਊਂਗਾ। ਮੈਂ ਤੁਹਾਨੂੰ ਲੈਮਨ ਦਾ ਸਾਈਜ਼ ਦਿਖਾਉਣਾ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸਾਈਜ਼ ਹੈ, ਕਿੱਡਾ ਵੱਡਾ ਸਾਈਜ਼ ਹੋਇਆ ਲੈਮਨ ਦਾ, ਪੂਰਾ ਪ੍ਰੋਪਰ ਜੂਸੀ ਲੈਮਨ ਹੈ ਤੇ ਬੰਚਸ ਦੇ ਵਿੱਚ ਲੱਗਦਾ। ਆਹ ਦੇਖੋ ਤੁਸੀਂ ਦੁਬਾਰਾ ਫੇਰ ਲੈਮਨ ਦੁਬਾਰਾ ਫੇਰ ਲੱਗਣ ਲੱਗ ਗਿਆ, ਦੇਖੋ ਬੰਚਸ ਦੇ ਵਿੱਚ 5 5 7 7 ਲੱਗਦੇ ਨੇ ਜੀ ਇਕੱਠੇ। ਉਹ ਤੋਂ ਬਾਅਦ ਮੈਂ ਗੁਆਵਾ ਦਾ ਪਲਾਂਟ ਲਾਇਆ ਹੋਇਆ ਤੇ ਉਹ ਤੋਂ ਬਾਅਦ ਮੇਰਾ ਮਨੀ ਪਲਾਂਟ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਆ ਛੋਟਾ ਮਨੀ ਪਲਾਂਟ ਹੈ ਜੀ ਮੇਰਾ, ਗਰੋ ਬੈਗ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਗਰੋਥ ਕਰ ਚੁੱਕਿਆ। ਇਹਨੂੰ ਹੁਣ ਮੈਂ ਕਿਸੇ ਵੱਡੇ ਪੌਟ ਦੇ ਵਿੱਚ ਜਾਂ ਗਰੋ ਬੈਗ ਦੇ ਵਿੱਚ ਜਾਂ ਗਮਲੇ ਦੇ ਵਿੱਚ ਟਰਾਂਸਫਰ ਕਰ ਦੇਣਾ, ਉਹਦੀ ਵੀ ਗਰੋਥ ਇਸ ਤਰ੍ਹਾਂ ਹੋਊਗੀ। ਤੇ ਤੁਲਸੀ ਮਾਤਾ ਜੀ ਆ ਗਏ ਆਪਣੇ, ਠੀਕ ਹੈ ਜੀ। ਕੈਮਰਾਮੈਨ ਜੀ ਇੱਧਰ ਵੀ ਦਿਖਾ ਦਿਓ ਤੁਸੀਂ, ਆਹ ਦੇਖੋ ਕਿੰਨਾ ਸੋਹਣਾ ਪਲਾਂਟ ਹੋਇਆ ਹੋਇਆ, ਠੀਕ ਹੈ ਜੀ। ਆਹ ਪਲਾਂਟ ਆ ਗਿਆ ਜੀ ਆਪਣਾ ਤੇ ਆਹ ਨੈਕਸਟ ਆਹ ਪਲਾਂਟ ਆ ਗਿਆ। ਇਹ ਫਲਾਵਰ ਪਲਾਂਟ ਆ ਵਿਦ ਖੁਸ਼ਬੂ, ਇਹਦੇ ਵਿੱਚ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੁੰਦੀ ਹੈ ਇਸ ਤਰ੍ਹਾਂ ਦੇ। ਆਹ ਦੇਖ ਸਕਦੇ ਹੋ ਤੁਸੀਂ, ਫਲਾਵਰ ਹੁੰਦੇ ਨੇ ਇਹਦੇ, ਦੇਖ ਸਕਦੇ ਹੋ, ਤੇ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੁੰਦੀ ਹੈ ਇਹਦੇ ਵਿੱਚੋਂ, ਮਜ਼ਾ ਆ ਜਾਂਦਾ ਜੀ ਜਦੋਂ ਇਹਦੀ ਗਰੋਥ ਹੋਊਗੀ, ਬਹੁਤ ਹੀ ਵਧੀਆ ਮਤਲਬ ਕਿ ਖੁਸ਼ਬੂ ਆਉਂਦੀ ਆ। ਤੇ ਇਸ ਤੋਂ ਬਾਅਦ ਇਹ ਤਾਂ ਆਪਾਂ ਤੁਹਾਨੂੰ ਮੈਂ ਓਵਰਵਿਊ ਦੇਤਾ, ਪਰ ਆਪਣਾ ਛੱਤ ਦੇ ਉੱਤੇ ਗਾਰਡਨਿੰਗ ਕਰਨ ਲਈ ਕਾਫੀ ਚੀਜ਼ਾਂ ਧਿਆਨ ਵਿੱਚ ਰੱਖਣੀਆਂ ਪੈਂਦੀਆਂ ਨੇ ਪ੍ਰੋਪਰ। ਇਹਨਾਂ ਦੀ ਕਦੋਂ ਗੋਡੀ ਕਰਨੀ ਆ, ਕਦੋਂ ਖਾਦ ਪਾਉਣੀ ਆ, ਕਦੋਂ ਪ੍ਰੋਨਿੰਗ ਕਰਨੀ ਆ, ਕਟਿੰਗ ਕਰਨੀ ਆ। ਤੁਸੀਂ ਦੇਖ ਸਕਦੇ ਆ, ਦੇਖੋ ਮੈਂ ਗੋਡੀ ਕਰੀ ਹੋਈ ਆ, ਦੇਖੋ ਆਹ ਦੇਖੋ ਮਿੱਟੀ ਦੇਖੋ ਕਿੰਨੀ ਵਧੀਆ ਇਹਦੀ, ਆਹ ਦੇਖ ਸਕਦੇ ਹੋ। ਦਿਖਾਓ ਕੈਮਰਾਮੈਨ ਜੀ ਸਾਰੇ। ਆਹ ਨੀਅਰ ਅਬਾਊਟ ਆ ਮੈਂ ਪਲਾਂਟਸ ਦੀ ਸਾਰਿਆਂ ਦੀ ਮੈਂ ਕਰਤੀ ਸੀਗੀ ਗੋਡੀ। ਇਹ ਬਹੁਤ ਹੀ ਜ਼ਰੂਰੀ ਹੈ ਗਾਰਡਨਿੰਗ ਦੇ ਲਈ। ਕਾਫੀ ਚੀਜ਼ਾਂ ਇਹਦੇ ਵਿੱਚ, ਕਿਹੜੀ ਖਾਦ ਪੈਣੀ ਹੈ, ਕਦੋਂ ਪੈਣੀ ਹੈ, ਕਈ ਵਾਰ ਕਿਸੇ ਪਲਾਂਟ ਨੂੰ ਬਿਮਾਰੀ ਪੈ ਜਾਂਦੀ ਆ, ਉਹ ਆਪਾਂ ਦੇਖਣਾ ਹਨਾ ਵੀ ਕਿਹੜੀ ਦਵਾਈ ਪਾਉਣੀ ਆ ਉਹਦੇ ਵਿੱਚ। ਇਸ ਲਈ ਇਹ ਤੋਂ ਇਲਾਵਾ ਮੈਂ ਹੋਰ ਆਪਣੀ ਨੀਚੇ ਹੈ ਉੱਥੇ ਵੀ ਗਾਰਡਨਿੰਗ ਕਰੀ ਹੋਈ ਹੈ, ਮੇਰੇ ਪਲਾਂਟ ਲੱਗੇ ਹੋਏ ਨੇ ਉੱਥੇ ਵੀ। ਤੇ ਨੈਕਸਟ ਬਲੌਗ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਦਿਖਾਊਂਗਾ, ਉਹਨਾਂ ਬਾਰੇ ਜਾਣਕਾਰੀ ਦਊਂਗਾ। ਅਗਲੀ ਵੀਡੀਓ ਦੇ ਵਿੱਚ ਮੈਂ ਸਾਰੇ ਪਲਾਂਟਸ ਦੇ ਨਾਂ ਦੱਸੂੰਗਾ ਵਿਦ ਡਿਟੇਲ, ਤੇ ਆਪਾਂ ਇਹਨਾਂ ਨੂੰ ਕਿਹੜੇ ਟਾਈਮ ਲਾ ਸਕਦੇ ਹਾਂ, ਕਿਹੜੀ ਇਹਨਾਂ ਨੂੰ ਖਾਦ ਦੀ ਲੋੜ ਹੈ। ਇਸ ਤੋਂ ਇਲਾਵਾ ਮੈਂ ਆਹ ਮੇਰਾ ਫਸਟ ਫਲੋਰ ਸੀ, ਸੈਕਿੰਡ ਫਲੋਰ ਦੇ ਉੱਤੇ ਵੀ ਮੈਂ ਗਾਰਡਨਿੰਗ ਕੀਤੀ ਹੋਈ ਆ। ਚਲੋ ਕੈਮਰਾਮੈਨ ਜੀ ਆਪਾਂ ਉਹ ਵੀ ਦਿਖਾ ਦਿੰਨੇ ਆ, ਆਜੋ ਤੁਹਾਨੂੰ ਨਾਲ ਦੀ ਨਾਲ ਦਿਖਾਏ ਦਿੰਨਾ। ਇਹ ਤੋਂ ਇਲਾਵਾ ਜਿਹੜੀ ਮੈਂ ਤੁਹਾਨੂੰ ਹੁਣ ਦਿਖਾਉਣ ਚੱਲਿਆ ਆਪਣੇ ਹਨਾ ਪਲਾਂਟ, ਇਸ ਤੋਂ ਇਲਾਵਾ ਹੋਰ ਵੀ ਮੇਰੇ ਪਲਾਂਟ ਲਾਏ ਹੋਏ ਨੇ, ਉਹ ਨੀਚੇ ਨੇ। ਇਹ ਪਲਾਂਟਸ ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਬੇਲਾਂ ਕਹਿ ਦਿੰਨੇ ਆ ਨਾ, ਉਹ ਲਾਈਆਂ ਹੋਈਆਂ ਨੇ। ਆਹ ਦੇਖੋ, ਦਿਖਾ ਦਿਓ ਕੈਮਰਾਮੈਨ ਜੀ, ਆਹ ਦੇਖੋ, ਆਹ ਦੇਖੋ ਫਲਾਵਰ ਆਏ ਹੋਏ ਨੇ ਇਹਨਾਂ ਨੂੰ, ਦੇਖ ਸਕਦੇ ਹੋ ਤੁਸੀਂ।